ਗੁਰਦਾਸਪੁਰ ਦੇ ਸ਼ਹਿਰ ਦੇ ਵਿੱਚ ਮਸ਼ਹੂਰ ਢਾਬੇ ਦੇ ਵਿੱਚ ਜਦੋਂ ਪੁਲਿਸ ਨੇ ਰੇਡ ਕੀਤੀ ਤਾਂ ਅੰਦਰਲਾ ਸੀਨ ਦੇਖ ਕੇ ਉਹ ਵੀ ਹੈਰਾਨ ਹੋ ਗਏ। ਤਾਂ ਪੁਲਿਸ ਨੂੰ ਦੇਖ ਕੇ ਫਟਾਫਟ ਇਹਨਾਂ ਬੰਦਿਆਂ ਨੇ ਰੁਮਾਲਾਂ ਦੇ ਨਾਲ ਆਪਣੇ ਮੂੰਹ ਲੁਕੋ ਲਏ। ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਬੰਦੇ ਜਿਨ੍ਹਾਂ ਨੇ ਮੂੰਹ ਲੁਕੋਇਆ ਹੋਇਆ ਇੱਕ ਇੱਕ ਕਰਕੇ ਪੌੜੀਆਂ ਉਤਰਦੇ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਕਿਉਂਕਿ ਇਹ ਹੋਟਲ ਦੇ ਵਿੱਚ ਬੈਠ ਕੇ ਗਲਤ ਕੰਮ ਕਰ ਰਹੇ ਸੀ, ਜਿਨ੍ਹਾਂ ਨੂੰ ਕਿ ਰੰਗੇ ਹੱਥੀਂ ਕਾਬੂ ਕਰ ਲਿਆ। ਦੱਸ ਦਈਏ ਕਿ ਗੁਰਦਾਸਪੁਰ ਪੁਲਿਸ ਨੇ ਇਹ ਕਾਰਵਾਈ ਕੀਤੀ ਹੈ। ਢਾਬੇ ਦੇ ਉੱਤੇ ਬੈਠ ਕੇ ਹੋਟਲ ਦੇ ਕਮਰੇ ਦੇ ਵਿੱਚ, ਢਾਬੇ ਦੇ ਕਮਰੇ ਦੇ ਵਿੱਚ ਇਹਨਾਂ ਦਸ ਲੋਕਾਂ ਦੇ ਵੱਲੋਂ ਜੂਆ ਖੇਡਿਆ ਜਾ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ, ਜਿਸ ਦੀ ਜਾਣਕਾਰੀ ਐਸਐਚਓ ਨੇ ਸਾਂਝੀ ਕੀਤੀ ਹੈ। ਉਹਨਾਂ ਕਿਹਾ ਕਿ ਸੂਚਨਾ ਮਿਲੀ, ਜਿਸ ਤੋਂ ਬਾਅਦ ਇੱਥੇ ਛਾਪਾ ਮਾਰਿਆ ਤਾਂ ਮੌਕੇ ਦੇ ਉੱਤੇ ਕਈ ਬੰਦਿਆਂ ਨੂੰ ਕਾਬੂ ਕੀਤਾ ਗਿਆ।
ਅ, ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮੁਹਿੰਮ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ ਥਾਣਾ ਅ, ਸਿਟੀ ਦੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੱਜ ਇਹ ਜਿਹੜਾ ਕੁੱਕੂ ਦਾ ਢਾਬਾ ਹੈ, ਇੱਥੇ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡ ਰਹੇ। ਸੋ ਸਪੈਸ਼ਲ ਟੀਮ ਦੀ ਮਦਦ ਨਾਲ ਤੇ ਸਾਡੇ ਪੰਜਾਬ ਜਿਹੜੀ ਟੀਮ ਹੈ, ਥਾਣੇ ਦੀ ਟੀਮ ਨੇ, ਇਹਨਾਂ ਦੇ ਦੋਨਾਂ ਦੇ ਸ- ਜਿਹੜਾ ਕੰਬਾਈਨ ਰੇਡ ਦੇ ਵਿੱਚ ਇਹਨਾਂ ਨੂੰ ਅ, ਜਿਹੜਾ ਰੰਗੇ ਹੱਥੀਂ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ, ਉਹਦੇ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਆਰੰਭ ਦਿੱਤੀ ਹੈ।
ਸੋ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ ਜਿਹੜੀ ਹੈ?
ਕਰੀਬ ਢਾਈ ਲੱਖ ਤੋਂ ਉੱਪਰ ਅ, ਅ, ਜਿਹੜਾ
ਕਿੰਨ ਕਿੰਨੇ ਬੰਦੇ ਫੜੇ ਗਏ ਸਰ?
ਸੋ ਇਹ ਇਨਫੋਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇੱਥੇ?
ਮਤਲਬ ਇਮੀਡੀਏਟਲੀ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਉਹਦੇ ਤੇ ਐਕਟ ਕੀਤਾ ਗਿਆ ਜੀ।
ਸੋ ਕਿੰਨੇ ਲੋਕ ਟੋਟਲ ਫੜੇ ਗਏ ਨੇ?
ਸਰ, ਕਿੰਨੇ ਬੰਦੇ ਆ ਜੀ?
ਕਰੀਬ ਦਸ ਬੰਦੇ ਨੇ ਜੀ, ਦਸ ਬੰਦੇ ਲੋਕਲ ਨੇ ਸਾਰੇ ਔਰ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੋਂ ਦਾ, ਔਰ ਉਹ ਵੀ ਨਾਲ ਸੀਗਾ।
ਲੋਕਲ ਹੀ ਹੈ ਜੀ?
ਸਰ, ਕਿੰਨੀ ਦੇਰ ਤੋਂ ਇੱਥੇ ਚੱਲਦਾ ਜੀ?
ਨਹੀਂ, ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਅੱਜ ਆਈ ਸੀਗੀ, ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ, ਬਟ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਜੀ।
ਮਾਲਕ ਸਵੇਰੇ ਮਾਮਲਾ ਦਰਜ ਕੀਤਾ ਗਿਆ,
ਸਰ, ਇੱਥੇ ਰਸ਼
ਹਾਂਜੀ ਬਿਲਕੁਲ ਜੀ, ਉਹਦਾ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ, ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ, ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ
ਸਰ, ਕੱਲਾ
ਬੰਦੇ ਅਰੈਸਟ ਕਰ ਲਏ ਗਏ ਸਰ?
ਬੰਦੇ ਸਾਰੇ ਅਰੈਸਟ ਕਰ ਲਏ ਗਏ।
ਜੂਆ ਹੀ ਆ ਕਿ ਜਾਂ ਕੋਈ ਸੱਟਾ ਵੀ ਆ? ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਤੇ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ।
ਹਾਂ ਹਾਂ,
ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇੱਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ। ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ, ਉਹ ਜਿਹੜਾ ਡਾਈਸ ਨਾਲ ਖੇਡਦੇ ਆ, ਉਹ ਉਹ ਖੇਡਦੇ ਸੀਗੇ।
ਐਸਾ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ?
ਸੋ ਇਸ
ਨਹੀਂ, ਉਹਦੇ ਉਹਦੇ ਤੋਂ ਥਰੂ ਕਿੱਦਾਂ ਲਾਉਂਦੇ ਇਸ ਚੀਜ਼ ਦਾ ਤਾਂ ਜਿਹੜਾ ਸੱਟਾ ਲੱਗਦਾ ਹੈ ਜਿਹੜਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ, ਬਟ ਸਾਡੇ ਕੋਲ ਅ- ਅ- ਇੱਥੇ ਫਿਲਹਾਲ ਇੱਦਾਂ ਦਾ ਕੋਈ ਇਕਵਿਪਮੈਂਟ ਜਾਂ ਇੱਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ। ਬੇਸਿਕਲੀ ਜੂਆ ਖੇਡ ਰਹੇ ਸੀ।
ਕਿੰਨੇ ਕਿੰਨੇ ਪੈਸੇ ਨਾਲ ਇਹ ਕਿੰਨੇ ਕਿੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ?
ਨਹੀਂ, ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ, ਪਰ ਟੋਟਲ ਜਿਹੜਾ ਢਾਈ ਲੱਖ ਤੋਂ ਉੱਪਰ ਪ-
ਟੋਟਲ ਕਿੰਨਾ ਕੈਸ਼ ਆ?
ਸੋ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ ਬਾਹਰੋਂ ਵੀ ਕੁਝ ਇਹਦੇ ਵਿੱਚ ਆਏ?
ਪ- ਨਹੀਂ, ਸ਼ਹਿਰ ਦੇ ਲੋਕ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ
ਸੋ ਹੁਣ ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ?
ਪਤਾ ਲੱਗਾ ਸ਼ਹਿਰ ਦੇ ਕੋਈ ਨਾਮੀ ਬੰਦੇ ਵੀ ਹੈਗੇ ਸਰ ਇਹ 'ਚ?
ਕਰਕੇ ਜ- ਨਹੀਂ, ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ, ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਅ, ਤੁਹਾਨੂੰ ਨਸ਼ਰ ਕਰ ਦਿਆਂਗੇ।
ਮਾਲਕ ਵੀ ਹੈ ਜੀ ਹੋਟਲ ਦਾ?
ਹਾਂਜੀ, ਹੋਟਲ ਦਾ ਮਾਲਕ ਵੀ ਨਾਲ ਹੀ ਹੈ ਜੀ।
ਬਰਾਮਦਗੀ ਕੀ ਕੀ ਹੋਈ?
ਬਰਾਮਦਗੀ ਸਰ, ਜਿਹਦੇ ਨਾਲ ਉਹ ਖੇਡਦੇ ਨੇ, ਜਿਹੜਾ ਡਾਈਸ ਤੇ ਉਹ ਜਿਹੜਾ ਕਿ ਪੋਡੀਅਮ ਜਿਹਾ ਬਣਾਇਆ ਹੁੰਦਾ, ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਉਹ ਸਾਰੇ ਬਰਾਮਦ ਹੋਏ ਜੀ।
ਸਰ, ਜੂਏ ਤੋਂ ਬਗੈਰ ਇੱਥੇ ਦੇਹ ਦਾ ਵਪਾਰ ਦਾ ਧੰਦਾ ਚਲਾਉਂਦੇ ਆ ਸਰ ਇਹ, ਉਹ ਕੁਛ
ਸਰ, ਜੇ ਤੁਸੀਂ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲਿਆਂਦੀ ਹੁੰਦੀ ਮੇਰੇ ਧਿਆਨ 'ਚ ਤੇ ਪਹਿਲਾਂ ਅਸੀਂ ਇਹ 'ਤੇ ਰੇਡ ਵੀ ਕਰਦੇ।
ਤਾਂ ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਸਿਕੰਜਾ ਕੱਸਿਆ ਜਾ ਰਿਹਾ ਤੇ ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪਰਮਿਸ਼ਨ ਨਹੀਂ ਹੋਵੇਗੀ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।